ਔਰ ਅਸੀਂ ਜਿੱਦਾਂ ਪਹਿਲਾਂ ਦੱਸਿਆ ਸੀ ਕਿ ਸਿਰਫ ਇਕੱਲੀ ਸਟੂਡੈਂਟਾਂ ਦੀ ਗੱਲ ਨਹੀਂ ਆ, ਇੱਕ ਪਰਿਵਾਰਾਂ ਦੀ ਗੱਲ ਆ, ਜਿਹੜੇ ਕੈਨੇਡਾ ਦੇ ਵਿੱਚ ਸਾਡੇ ਬਹੁਤ ਲੌਂਗ ਟਾਈਮ ਤੋਂ ਪਰਿਵਾਰ ਰਹਿ ਰਹੇ, ਉਹਨਾਂ ਸਾਰਿਆਂ ਦੀ ਇੱਕ ਕਹਾਣੀ ਆ। ਇੱਕ ਸਟੋਰੀ ਇਕੱਲੇ ਸਟੂਡੈਂਟਸ ਦੀ ਨਹੀਂ ਆ, ਉਹ ਇੱਕ ਸਟੋਰੀ ਹੈਗੀ ਆ ਜਿਹੜੇ ਪੁਰਾਣੇ ਕੈਨੇਡੀਅਨ, ਜਿਹੜੇ ਸਾਡੇ ਪੰਜਾਬੀ ਆ, ਜਿਹੜੇ ਇੱਥੇ ਰਹਿ ਰਹੇ ਆ, ਉਹ ਇੱਕ ਬੜੇ ਟਾਈਮ ਦਾ ਉਹਨਾਂ ਦੇ ਵਿੱਚ ਨਾ ਇੱਕ ਛੋਟੀ ਜੀ, ਹਾਂ, ਅਣਬਣ ਜੀ ਜਿਹੜੀ ਇੱਕ ਚੱਲ ਰਹੀ ਆ, ਅਸੀਂ ਉਹਨੂੰ ਹੀ ਪਰਦੇ ਦੇ ਥਰੂ ਨਾ ਬੜਾ ਕਲੈਰੀਫਾਈ ਜਿਹਾ ਕੀਤਾ ਹੈ।
ਕਮਿਊਨੀਕੇਸ਼ਨ। ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਬਰੈਂਪਟਨ ਵਿਖੇ ਮੌਜੂਦ ਹਾਂ, ਜਿੱਥੇ ਮੇਰੇ ਨਾਲ Ranjit Bawa, ਮਹਿੰਦੀ ਤੱਖਰ ਨੇ ਔਰ ਇਹਨਾਂ ਦੀ ਜਿਹੜੀ ਮੂਵੀ ਹੈ ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ, ਸੋ ਥੀਏਟਰ ਵਿਜ਼ਿਟ ਕਰਨ ਆਏ ਨੇ। ਸੋ ਬਾਬਾ ਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਫਿਲਮ ਦੀਆਂ ਜੀ, ਕੀ ਕਹਿਣਾ ਚਾਹੋਗੇ?
Thank you, ਬਹੁਤ ਧੰਨਵਾਦ ਜੀ। ਸਭ ਤੋਂ ਪਹਿਲਾਂ ਸਾਰੇ ਪੰਜਾਬੀਆਂ ਦਾ ਬਹੁਤ ਧੰਨਵਾਦ। ਸਾਡੀ ਫਿਲਮ ਬਹੁਤ ਵਧੀਆ ਜਾ ਰਹੀ ਆ ਔਰ ਅਸੀਂ ਜਿੱਦਾਂ ਪਹਿਲਾਂ ਦੱਸਿਆ ਸੀ ਕਿ ਸਿਰਫ ਇਕੱਲੀ ਸਟੂਡੈਂਟਾਂ ਦੀ ਗੱਲ ਨਹੀਂ ਆ, ਇੱਕ ਪਰਿਵਾਰਾਂ ਦੀ ਗੱਲ ਆ, ਜਿਹੜੇ ਕੈਨੇਡਾ ਦੇ ਵਿੱਚ ਸਾਡੇ ਬਹੁਤ ਲੌਂਗ ਟਾਈਮ ਤੋਂ ਪਰਿਵਾਰ ਰਹਿ ਰਹੇ, ਉਹਨਾਂ ਸਾਰਿਆਂ ਦੀ ਇੱਕ ਕਹਾਣੀ ਆ। ਸੋ ਅਸੀਂ ਬਹੁਤ ਥੈਂਕਫੁਲ ਵੀ ਹਾਂ ਕਿ ਸਾਡਾ ਜਿਹੜਾ ਸਾਡੀ ਮਿਹਨਤ ਕੀਤੀ ਸਾਰੀ ਟੀਮ ਨੇ, ਉਹਨੂੰ ਲੋਕ ਐਪਰੀਸ਼ੀਏਟ ਕਰ ਰਹੇ ਆ। ਸੋ ਅੱਜ ਅਸੀਂ
ਔਰ ਜੇ ਆਪਾਂ ਗੱਲ ਕੀਤੀ ਜਾਵੇ, ਜਿਵੇਂ ਮਹਿੰਦੀ ਜੀ ਦਾ ਰੋਲ ਆ, ਜੇ ਸਾਰੇ ਟ੍ਰੇਲਰ ਦੇ ਵਿੱਚ ਤਾਂ ਲੋਕਾਂ ਨੇ ਹੁਣ ਦੇਖ ਲਿਆ, ਹੁਣ ਤਾਂ ਮੂਵੀ ਵੀ ਲੋਕਾਂ ਨੇ ਦੇਖ ਲਈ ਔਰ ਬੜਾ ਐਪਰੀਸ਼ੀਏਟ ਕਰ ਰਹੇ ਨੇ।
ਜੀ
ਔਰ ਜਿਹਦੇ ਵਿੱਚ ਜਿਵੇਂ ਆਪਾਂ ਇਹ ਜਿਹੜਾ ਮੁੱਦਾ ਉਭਾਰਿਆ, ਇਹ ਅੱਗੇ ਕਦੇ ਬਹੁਤ ਘੱਟ ਆਉਂਦਾ ਜ਼ਰੂਰ ਹੈ, ਪਰ ਜਿਸ ਤਰੀਕੇ ਨਾਲ ਲਵਲੀ ਬਾਈ ਹੋਣੇ ਜਾਂ ਹੋਰ ਬੱਚੇ ਇੱਥੋਂ ਦੇ ਲੋਕਲ ਆ ਜਾਂ ਜੱਸੀ ਬਾਈ ਲਾ ਲਈਏ, ਸਟੂਡੈਂਟ ਬਣ ਕੇ ਉਹਨਾਂ ਨੇ ਉਭਾਰਿਆ, ਔਰ ਜਿਵੇਂ ਤੁਸੀਂ ਇੱਕ ਨੇਬਰਸ ਬਣ ਕੇ ਉਹਨਾਂ ਨਾਲ ਇੱਕ ਗੁਫ਼ਤਗੂ ਕਰਕੇ ਫਿਰ ਇੱਕ ਅਗਰੈਸਿਵ ਪੁਣੇ ਦੇ ਵਿੱਚ ਆਪਾਂ ਦਿਖਾਉਂਦੇ ਹਾਂ, ਹਰ ਚੀਜ਼ ਆਪਾਂ ਦਿਖਾਈ ਆ, ਉਹਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਉਹੀ ਮੈਂ ਦੱਸਿਆ ਜਿੱਦਾਂ ਨਾ, ਉਹ ਇੱਕ ਸਟੋਰੀ ਇਕੱਲੇ ਸਟੂਡੈਂਟਸ ਦੀ ਨਹੀਂ ਆ, ਉਹ ਇੱਕ ਸਟੋਰੀ ਹੈਗੀ ਆ ਜਿਹੜੇ ਪੁਰਾਣੇ ਕੈਨੇਡੀਅਨ, ਜਿਹੜੇ ਸਾਡੇ ਪੰਜਾਬੀ ਆ, ਜਿਹੜੇ ਇੱਥੇ ਰਹਿ ਰਹੇ ਆ, ਉਹ ਇੱਕ ਬੜੇ ਟਾਈਮ ਦਾ ਉਹਨਾਂ ਦੇ ਵਿੱਚ ਨਾ ਇੱਕ ਛੋਟੀ ਜੀ, ਹਾਂ, ਅਣਬਣ ਜੀ ਜਿਹੜੀ ਇੱਕ ਚੱਲ ਰਹੀ ਆ, ਅਸੀਂ ਉਹਨੂੰ ਹੀ ਪਰਦੇ ਦੇ ਥਰੂ ਨਾ ਬੜਾ ਕਲੈਰੀਫਾਈ ਜਿਹਾ ਕੀਤਾ ਆ, ਕਲੀਅਰ ਕੀਤਾ ਆ ਕਿ ਯਾਰ ਇਹ ਸਾਡੇ ਸਾਰਿਆਂ ਦਾ ਹੀ ਹੁਣ ਮੁਲਕ ਹੋ ਗਿਆ ਆ, ਇਹਦੇ ਵਿੱਚ ਨਵਾਂ ਪੁਰਾਣੇ ਵਾਲਾ ਮੈਟਰ ਨਹੀਂ ਕਰਦਾ, ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਰਹਿਣਾ ਪੈਣਾ।
ਕਮਿਊਨੀਕੇਸ਼ਨ।
ਸੋ ਉਹੀ ਸਾਡਾ ਫਿਲਮ ਦੇ ਵਿੱਚ ਮੈਸੇਜ ਆ। ਸੋ ਉਹੀ ਰੂਪਨ ਹੋਣਾਂ ਨੇ ਜਿੱਦਾਂ ਫਿਲਮ ਨੂੰ ਬੜੇ ਵਧੀਆ ਤਰੀਕੇ ਨਾਲ, ਕਿਉਂਕਿ ਇੰਨੇ ਜਦੋਂ ਮਲਟੀ ਸਟਾਰ ਫਿਲਮ ਹੁੰਦੀ ਨਾ, ਉਹਨੂੰ ਬਣਾਉਣਾ ਬਹੁਤ ਔਖਾ ਕੰਮ ਆ, ਸਾਰਿਆਂ ਨੂੰ ਟਾਈਮ ਦੇਣਾ, ਸਾਰਿਆਂ ਨੂੰ ਸਕਰੀਨ ਟਾਈਮ ਦੇਣਾ, ਸਾਰਿਆਂ ਨੂੰ ਪ੍ਰੋਪਰ ਡਾਇਲੌਗ ਦੇਣੇ। ਸੋ ਮੈਨੂੰ ਲੱਗਦਾ ਕਿ ਇਹਨਾਂ ਦਾ ਜ਼ਿਆਦਾ ਔਖਾ ਕੰਮ ਸੀ ਜਿਹੜਾ ਇਹਨਾਂ ਨੇ ਬਹੁਤ ਵਧੀਆ ਕੀਤਾ। ਔਰ ਅਸੀਂ ਜਿੱਦਾਂ ਪਹਿਲਾਂ ਦੱਸਿਆ ਸੀ ਕਿ ਸਿਰਫ ਇਕੱਲੀ ਸਟੂਡੈਂਟਾਂ ਦੀ ਗੱਲ ਨਹੀਂ ਆ, ਇੱਕ ਪਰਿਵਾਰਾਂ ਦੀ ਗੱਲ ਆ, ਜਿਹੜੇ ਕੈਨੇਡਾ ਦੇ ਵਿੱਚ ਸਾਡੇ ਬਹੁਤ ਲੌਂਗ ਟਾਈਮ ਤੋਂ ਪਰਿਵਾਰ ਰਹਿ ਰਹੇ, ਉਹਨਾਂ ਸਾਰਿਆਂ ਦੀ ਇੱਕ ਕਹਾਣੀ ਆ। ਇੱਕ ਸਟੋਰੀ ਇਕੱਲੇ ਸਟੂਡੈਂਟਸ ਦੀ ਨਹੀਂ ਆ, ਉਹ ਇੱਕ ਸਟੋਰੀ ਹੈਗੀ ਆ ਜਿਹੜੇ ਪੁਰਾਣੇ ਕੈਨੇਡੀਅਨ, ਜਿਹੜੇ ਸਾਡੇ ਪੰਜਾਬੀ ਆ, ਜਿਹੜੇ ਇੱਥੇ ਰਹਿ ਰਹੇ ਆ, ਉਹ ਇੱਕ ਬੜੇ ਟਾਈਮ ਦਾ ਉਹਨਾਂ ਦੇ ਵਿੱਚ ਨਾ ਇੱਕ ਛੋਟੀ ਜੀ, ਹਾਂ, ਅਣਬਣ ਜੀ ਜਿਹੜੀ ਇੱਕ ਚੱਲ ਰਹੀ ਆ, ਅਸੀਂ ਉਹਨੂੰ ਹੀ ਪਰਦੇ ਦੇ ਥਰੂ ਨਾ ਬੜਾ ਕਲੈਰੀਫਾਈ ਜਿਹਾ ਕੀਤਾ ਹੈ।
ਕਮਿਊਨੀਕੇਸ਼ਨ। ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਬਰੈਂਪਟਨ ਵਿਖੇ ਮੌਜੂਦ ਹਾਂ, ਜਿੱਥੇ ਮੇਰੇ ਨਾਲ Ranjit Bawa, ਮਹਿੰਦੀ ਤੱਖਰ ਨੇ ਔਰ ਇਹਨਾਂ ਦੀ ਜਿਹੜੀ ਮੂਵੀ ਹੈ ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ, ਸੋ ਥੀਏਟਰ ਵਿਜ਼ਿਟ ਕਰਨ ਆਏ ਨੇ। ਸੋ ਬਾਬਾ ਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਫਿਲਮ ਦੀਆਂ ਜੀ, ਕੀ ਕਹਿਣਾ ਚਾਹੋਗੇ?
Thank you, ਬਹੁਤ ਧੰਨਵਾਦ ਜੀ। ਸਭ ਤੋਂ ਪਹਿਲਾਂ ਸਾਰੇ ਪੰਜਾਬੀਆਂ ਦਾ ਬਹੁਤ ਧੰਨਵਾਦ। ਸਾਡੀ ਫਿਲਮ ਬਹੁਤ ਵਧੀਆ ਜਾ ਰਹੀ ਆ ਔਰ ਅਸੀਂ ਜਿੱਦਾਂ ਪਹਿਲਾਂ ਦੱਸਿਆ ਸੀ ਕਿ ਸਿਰਫ ਇਕੱਲੀ ਸਟੂਡੈਂਟਾਂ ਦੀ ਗੱਲ ਨਹੀਂ ਆ, ਇੱਕ ਪਰਿਵਾਰਾਂ ਦੀ ਗੱਲ ਆ, ਜਿਹੜੇ ਕੈਨੇਡਾ ਦੇ ਵਿੱਚ ਸਾਡੇ ਬਹੁਤ ਲੌਂਗ ਟਾਈਮ ਤੋਂ ਪਰਿਵਾਰ ਰਹਿ ਰਹੇ, ਉਹਨਾਂ ਸਾਰਿਆਂ ਦੀ ਇੱਕ ਕਹਾਣੀ ਆ। ਸੋ ਅਸੀਂ ਬਹੁਤ ਥੈਂਕਫੁਲ ਵੀ ਹਾਂ ਕਿ ਸਾਡਾ ਜਿਹੜਾ ਸਾਡੀ ਮਿਹਨਤ ਕੀਤੀ ਸਾਰੀ ਟੀਮ ਨੇ, ਉਹਨੂੰ ਲੋਕ ਐਪਰੀਸ਼ੀਏਟ ਕਰ ਰਹੇ ਆ। ਸੋ ਅੱਜ ਅਸੀਂ
ਔਰ ਜੇ ਆਪਾਂ ਗੱਲ ਕੀਤੀ ਜਾਵੇ, ਜਿਵੇਂ ਮੈਂਡੀ ਜੀ ਦਾ ਰੋਲ ਆ, ਜੇ ਸਾਰੇ ਟ੍ਰੇਲਰ ਦੇ ਵਿੱਚ ਤਾਂ ਲੋਕਾਂ ਨੇ ਹੁਣ ਦੇਖ ਲਿਆ, ਹੁਣ ਤਾਂ ਮੂਵੀ ਵੀ ਲੋਕਾਂ ਨੇ ਦੇਖ ਲਈ ਔਰ ਬੜਾ ਐਪਰੀਸ਼ੀਏਟ ਕਰ ਰਹੇ ਨੇ।
ਜੀ ਜੀ।
ਔਰ ਜਿਹਦੇ ਵਿੱਚ ਜਿਵੇਂ ਆਪਾਂ ਇਹ ਜਿਹੜਾ ਮੁੱਦਾ ਉਭਾਰਿਆ, ਇਹ ਅੱਗੇ ਕਦੇ ਬਹੁਤ ਘੱਟ ਆਉਂਦਾ ਜ਼ਰੂਰ ਹੈ, ਪਰ ਜਿਸ ਤਰੀਕੇ ਨਾਲ ਲਵਲੀ ਬਾਈ ਹੋਣੇ ਜਾਂ ਹੋਰ ਬੱਚੇ ਇੱਥੋਂ ਦੇ ਲੋਕਲ ਆ ਜਾਂ ਜੱਸੀ ਬਾਈ ਲਾ ਲਈਏ, ਸਟੂਡੈਂਟ ਬਣ ਕੇ ਉਹਨਾਂ ਨੇ ਉਭਾਰਿਆ, ਔਰ ਜਿਵੇਂ ਤੁਸੀਂ ਇੱਕ ਨੇਬਰਸ ਬਣ ਕੇ ਉਹਨਾਂ ਨਾਲ ਇੱਕ ਗੁਫ਼ਤਗੂ ਕਰਕੇ ਫਿਰ ਇੱਕ ਅਗਰੈਸਿਵ ਪੁਣੇ ਦੇ ਵਿੱਚ ਆਪਾਂ ਦਿਖਾਉਂਦੇ ਹਾਂ, ਹਰ ਚੀਜ਼ ਆਪਾਂ ਦਿਖਾਈ ਆ, ਉਹਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਉਹੀ ਮੈਂ ਦੱਸਿਆ ਜਿੱਦਾਂ ਨਾ, ਉਹ ਇੱਕ ਸਟੋਰੀ ਇਕੱਲੇ ਸਟੂਡੈਂਟਸ ਦੀ ਨਹੀਂ ਆ, ਉਹ ਇੱਕ ਸਟੋਰੀ ਹੈਗੀ ਆ ਜਿਹੜੇ ਪੁਰਾਣੇ ਕੈਨੇਡੀਅਨ ਜਿਹੜੇ ਸਾਡੇ ਪੰਜਾਬੀ ਆ ਜਿਹੜੇ ਇੱਥੇ ਰਹਿ ਰਹੇ ਆ, ਉਹ ਇੱਕ ਬੜੇ ਟਾਈਮ ਦਾ ਉਹਨਾਂ ਦੇ ਵਿੱਚ ਨਾ ਇੱਕ ਛੋਟੀ ਜੀ, ਹਾਂ, ਅਣਬਣ ਜੀ ਜਿਹੜੀ ਇੱਕ ਚੱਲ ਰਹੀ ਆ, ਅਸੀਂ ਉਹਨੂੰ ਹੀ ਪਰਦੇ ਦੇ ਥਰੂ ਨਾ ਬੜਾ ਕਲੈਰੀਫਾਈ ਜਿਹਾ ਕੀਤਾ ਆ, ਕਲੀਅਰ ਕੀਤਾ ਆ ਕਿ ਯਾਰ ਇਹ ਸਾਡੇ ਸਾਰਿਆਂ ਦਾ ਹੀ ਹੁਣ ਮੁਲਕ ਹੋ ਗਿਆ ਆ, ਇਹਦੇ ਵਿੱਚ ਨਵਾਂ ਪੁਰਾਣੇ ਵਾਲਾ ਮੈਟਰ ਨਹੀਂ ਕਰਦਾ, ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਰਹਿਣਾ ਪੈਣਾ।
ਕਮਿਊਨੀਕੇਸ਼ਨ।
ਸੋ ਉਹੀ ਸਾਡਾ ਫਿਲਮ ਦੇ ਵਿੱਚ ਮੈਸੇਜ ਆ। ਸੋ ਉਹੀ ਰੂਪਨ ਹੋਣਾ ਨੇ ਜਿੱਦਾਂ ਫਿਲਮ ਨੂੰ ਬੜੇ ਵਧੀਆ ਤਰੀਕੇ ਨਾਲ, ਕਿਉਂਕਿ ਇੰਨੇ ਜਦੋਂ ਮਲਟੀ ਸਟਾਰ ਫਿਲਮ ਹੁੰਦੀ ਨਾ, ਉਹਨੂੰ ਬਣਾਉਣਾ ਬਹੁਤ ਔਖਾ ਕੰਮ ਆ, ਸਾਰਿਆਂ ਨੂੰ ਟਾਈਮ ਦੇਣਾ, ਸਾਰਿਆਂ ਨੂੰ ਸਕਰੀਨ ਟਾਈਮ ਦੇਣਾ, ਸਾਰਿਆਂ ਨੂੰ ਪ੍ਰੋਪਰ ਡਾਇਲੌਗ ਦੇਣੇ। ਸੋ ਮੈਨੂੰ ਲੱਗਦਾ ਕਿ ਇਹਨਾਂ ਦਾ ਜ਼ਿਆਦਾ ਔਖਾ ਕੰਮ ਸੀ ਜਿਹੜਾ ਇਹਨਾਂ ਨੇ ਬਹੁਤ ਵਧੀਆ ਕੀਤਾ।